ਇੱਕ ਸੇਠ ਸੀ, ਉਸ ਦਾ ਨਾਂ ਸੀ ਜਗਤਾ, ਜਿਸ ਨੂੰ ਜਗਤਾ ਸੇਠ ਕਹਿ ਕੇ ਸੱਦਦੇ ਸਨ। ਸੇਠ ਹੁੰਦਾ ਹੈ ਵੱਡਾ ਵਪਾਰੀ, ਵੱਡੀਆਂ ਹੱਟੀਆਂ ਵਾਲਾ, ਜਿਸ ਦਾ ਬਹੁਤ ਕਾਰੋਬਾਰ ਤੇ ਵਪਾਰ ਹੋਵੇ। ਵਪਾਰੀਆਂ ਜਾਂ ਸੌਦਾਗਰਾਂ ਵਿੱਚੋਂ ਬਹੁਤ ਵੱਡੇ ਵਪਾਰੀ ਤੇ ਸੌਦਾਗਰ ਨੂੰ ਸੇਠ ਆਖਦੇ ਹਨ। ਸੇਠ ਦੀ ਇੱਕ ਥਾਂ ਤਾਂ ਵੱਡੀ ਹੱਟੀ ਹੁੰਦੀ ਹੈ ਤੇ ਹੋਰ ਦੂਰ-ਦੂਰ ਸ਼ਹਿਰਾਂ ਵਿੱਚ ਵੀ ਇਸ ਦੀਆਂ ਹੱਟੀਆਂ ਜਾਂ ਦੁਕਾਨਾਂ ਹੁੰਦੀਆਂ ਹਨ। ਉਹਨਾਂ ਨੂੰ ਕੋਠੀਆਂ ਆਖਦੇ ਹਨ ਤੇ ਬਹੁਤ ਸਾਰੀਆਂ ਵਪਾਰੀ ਕੋਠੀਆਂ ਦੇ ਸੇਠ ਨੂੰ ਕੋਠੀਦਾਰ ਆਖਦੇ ਹਨ। ਸੋ ਇਸ ਜਗਤੇ ਸੇਠ ਦੀ ਵੱਡੀ ਦੁਕਾਨ ਜਾਂ ਕੋਠੀ ਤਾਂ ਪਟਨੇ ਹੀ ਸੀ ਤੇ ਹੋਰ ਉਧਰ ਕਲਕੱਤੇ ਵੱਲ ਤੇ ਇਧਰ ਲਾਹੌਰ ਤੱਕ ਵੱਡੇ-ਵੱਡੇ ਸ਼ਹਿਰਾਂ ਵਿੱਚ ਕੋਠੀਆਂ ਸਨ। ਇਹ ਲੋਕ ਵਪਾਰ ਕਰਕੇ ਬੜੇ ਪੈਸੇ ਵਾਲੇ ਹੋ ਜਾਂਦੇ ਹਨ। ਬਹੁਤ ਪੈਸਾ ਹੋਣ ਕਰਕੇ ਤੇ ਬਹੁਤ ਖਿਲਾਰੇ ਕੋਠੀਆਂ ਹੋਣ ਕਰਕੇ ਅਤੇ ਬਹੁਤੇ ਨੌਕਰ ਚਾਕਰ ਹੋਣ ਕਰਕੇ ਇਹਨਾਂ ਨੂੰ ਸਭ ਥਾਵਾਂ ਦਾ ਬੰਦੋਬਸਤ ਕਰਨਾ ਪੈਂਦਾ ਹੈ। ਇਸ ਕੰਮ ਲਈ ਸੇਠ ਨੂੰ ਮੁਨੀਮ ਰੱਖਣੇ ਪੈਂਦੇ ਸਨ। ਮੁਨੀਮ ਆਖਦੇ ਹਨ ਉਸ ਨੂੰ ਜੋ ਆਦਮੀ ਕਿਸੇ ਵੱਡੇ ਸੇਠ ਦਾ ਨੌਕਰ ਹੋ ਕੇ ਉਸਦੇ ਸਾਰੇ ਕਾਰੋਬਾਰ ਦੀ ਦੇਖਭਾਲ ਕਰੇ ਅਤੇ ਸਾਰੇ ਪ੍ਰਬੰਧ ਕਰੇ। ਸੋ ਵੱਡੇ ਸੇਠਾਂ ਨੂੰ, ਕੋਠੀਦਾਰਾਂ ਨੂੰ ਇਹਨਾਂ ਮੁਨੀਮਾਂ ਉੱਤੇ ਨਿਰਭਰ ਰਹਿਣਾ ਪੈਂਦਾ ਹੈ ਅਤੇ ਸਾਰੇ ਕਾਰੋਬਾਰ ਦਾ ਧਿਆਨ ਰੱਖਣਾ ਪੈਂਦਾ ਹੈ। ਇਸ ਕਰਕੇ ਇਹਨਾਂ ਨੂੰ ਪੁੱਤਰਾਂ ਦੀ ਲੋੜ ਬਹੁਤ ਹੁੰਦੀ ਹੈ। ਜੇ ਆਪਣੇ ਇੱਕ ਦੋ ਪੁੱਤਰ ਜੰਮ ਪੈਣ, ਸਿਆਣੇ ਹੋ ਜਾਣ ਤਾਂ ਮੁਨੀਮਾਂ ਦੇ ਉੱਤੇ ਉਹਨਾਂ ਵਾਂਗੂ ਤੋਰਾ ਤੋਰਨ ਜੋ ਸਾਰੇ ਲੇਖੇ ਦਾ ਹਿਸਾਬ ਕਿਤਾਬ ਰੱਖਦੇ ਹਨ ਅਤੇ ਜਦੋਂ ਸੇਠ ਬੁੱਢਾ ਹੋ ਕੇ ਮਰ ਜਾਵੇ ਤਾਂ ਪੁੱਤਰ ਮਾਲਕ ਬਣ ਕੇ ਸਾਰੇ ਕੰਮ ਨੂੰ ਸਾਂਭ ਲਵੇ। ਸੋ ਜਗਤਾ ਸੇਠ ਇਸ ਤਰ੍ਹਾਂ ਦਾ ਵੱਡਾ ਸੇਠ ਸੀ, ਪਰ ਪੁੱਤਰ ਇੱਕ ਵੀ ਨਾ ਸੀ। ਇਸ ਨੇ ਤਿੰਨ ਵਿਆਹ ਵੀ ਕਰਵਾਏ ਸਨ ਅਤੇ ਇਹਨਾਂ ਦੀਆਂ ਤਿੰਨ ਪਤਨੀਆਂ ਸਨ, ਪਰ ਪੁੱਤਰ ਕਿਸੇ ਦੇ ਨਾ ਹੋਇਆ। ਇਸ ਨੇ ਕਈ ਸਾਧੂ ਸੰਤ ਵੀ ਪੂਜੇ, ਪਰ ਪੁੱਤਰ ਤੋਂ ਬਿਨਾਂ ਹੀ ਰਹਿ ਗਿਆ। ਪਰ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਪਟਨੇ ਆਏ ਸਨ ਤਾਂ ਜਗਤਾ ਸੇਠ ਉਹਨਾਂ ਦੀ ਸੇਵਾ ਵਿੱਚ ਆ ਗਿਆ ਤੇ ਬਹੁਤ ਆਦਰ ਕਰਨ ਲੱਗ ਪਿਆ। ਭਾਂਤ-ਭਾਂਤ ਦੇ ਮੇਵੇ ਤੇ ਫਲ ਲਿਆ ਕੇ ਭੇਟਾ ਕਰਿਆ ਕਰਦਾ ਸੀ। ਇੱਕ ਦਿਨ ਜਗਤਾ ਆਪਣੇ ਮਨ ਵਿੱਚ ਇਹ ਮੰਗ ਧਾਰ ਕੇ ਗੁਰੂ ਜੀ ਦੇ ਪਾਸ ਬੈਠਾ ਹੋਇਆ ਸੀ ਕਿ ਮੈਨੂੰ ਪੁੱਤਰ ਦਾਨ ਮਿਲੇ। ਗੁਰੂ ਜੀ ਦਿਲਾਂ ਦੀਆਂ ਜਾਣਦੇ ਸਨ। ਆਪ ਜੀ ਨੇ ਜਗਤੇ ਨੂੰ ਤਿੰਨ ਸੇਉ ਦਿੱਤੇ। ਜਗਤੇ ਨੇ ਕਿਹਾ, ਇਹ ਤਿੰਨ ਸੇਉ ਨਹੀਂ, ਮੈਨੂੰ ਤਿੰਨ ਪੁੱਤਰ ਮਿਲੇ ਹਨ। ਸੋ ਉਹ ਘਰ ਜਾ ਕੇ ਇੱਕ ਇੱਕ ਸੇਉ ਇੱਕ ਇੱਕ ਵਹੁਟੀ ਨੂੰ ਦੇ ਕੇ ਆਖਣ ਲੱਗਾ, ਲਓ, ਅੱਜ ਗੁਰੂ ਜੀ ਦੀ ਮਿਹਰ ਹੋ ਗਈ ਹੈ। ਸੋ ਇਹੋ ਗੱਲ ਹੋਈ ਕਿ ਜਗਤੇ ਦੇ ਘਰ ਤਿੰਨ ਪੁੱਤਰ ਜੰਮ ਪਏ। ਸੇਠ ਤੇ ਸੇਠਾਣੀਆਂ ਫੇਰ ਗੁਰੂ ਦੇ ਪੱਕੇ ਸਿੱਖ ਬਣ ਗਏ। ਗੁਰੂ ਜੀ ਤਾਂ ਤੁਰ ਗਏ ਸੀ ਅਸਾਮ ਦੇਸ਼ ਨੂੰ, ਪਰ ਜਗਤਾ ਤੇ ਸੇਠਾਣੀਆਂ ਬਾਲਾ ਪ੍ਰੀਤਮ ਜੀ ਦੀ ਬਹੁਤ ਸੇਵਾ ਕਰਦੇ ਰਹੇ। ਹਰ ਤਰ੍ਹਾਂ ਸਾਹਿਬਜ਼ਾਦੇ ਨੂੰ ਖੁਸ਼ ਰੱਖਦੇ ਸਨ। ਉਹਨਾਂ ਨੂੰ ਸੈਰਾਂ ਵੀ ਕਰਵਾਉਂਦੇ, ਖਿਡੌਣੇ, ਗਹਿਣੇ, ਕੱਪੜੇ, ਛੋਟੀਆਂ-ਛੋਟੀਆਂ ਤੀਲੀਆਂ ਦੇ ਤੀਰ ਕਮਾਨ ਆਦਿ ਭੇਟਾ ਕਰਦੇ ਸਨ। ਇਸ ਤਰ੍ਹਾਂ ਸੇਠ ਜਗਤੇ ਨੂੰ ਵੀ ਗੁਰੂ ਜੀ ਪਾਸੋਂ ਪੁੱਤਰਾਂ ਦੀ ਦਾਤ ਮਿਲੀ ਅਤੇ ਉਹ ਪੱਕਾ ਸ਼ਰਧਾਲੂ ਬਣ ਗਿਆ।